ਜਿਹੜੇ ਸਾਡੇ ਪੇਂਡੂ ਨੌਜਵਾਨ ਜਾਂ ਪੇਂਡੂ ਬੱਚੇ ਜਾਂ ਕੋਈ ਵੀ ਜਦੋਂ ਵੀ ਇਹਨੂੰ ਵਿਜ਼ਿਟ ਕਰੇ ਤੇ ਉਹ ਇਹ ਯਾਦ ਰੱਖੇ ਕਿ 1970-71 ਦੇ ਵਿੱਚ ਚੀਜ਼ਾਂ ਕਿਹੜੀਆਂ ਹੁੰਦੀਆਂ ਸੀ। ਇੱਥੇ ਫੇਰ ਮਕਸਦ ਇਹੀ ਆਉਂਦਾ ਵੀ ਜਦੋਂ ਨੌਜਵਾਨ ਪੁੱਛੂਗਾ ਵੀ ਕਿਸੇ ਨੂੰ ਵੀ ਕਿ ਜਾਂ ਆਪਣੇ ਮਾਂ-ਬਾਪ ਨੂੰ ਪੁੱਛੂਗਾ ਵੀ ਇਹ ਦਰਵਾਜ਼ਾ ਇਦਾਂ ਦਾ ਕਿਉਂ ਆ?
ਜੀ ਜੀ ਜੀ
ਅੱਜ ਸਾਡੇ ਘਰ ਦੇ ਦਰਵਾਜ਼ੇ ਇਹੋ ਜਿਹੇ ਕਿਉਂ ਨਹੀਂ ਹੈ?
ਬਿਲਕੁਲ ਨਹੀਂ ਹੈਗੇ।
ਸੋ ਬਹੁਤ ਕੁਛ ਇੱਥੋਂ ਉਹ ਲੈ ਕੇ ਜਾਊਗਾ। ਹੁਣ ਦੇਖੋ, ਇਹਨੂੰ ਤਾਂ ਮੇਰੇ ਹਿਸਾਬ ਨਾਲ ਅੱਜ ਕੋਈ ਚੁੱਕ ਵੀ ਨਹੀਂ ਸਕਦਾ, ਪਰ ਇਹਦਾ ਰੀਜਨ ਕੀ ਸੀ?
ਹੂੰ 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 ਜੀ ਬਿਲਕੁਲ ਸਰ। ਹੂੰ
ਉਹਨੂੰ ਇਹ ਕਿੱਦਾਂ ਵਾ, ਇਹ ਕੋਈ ਐਂ ਕਰਕੇ ਨਹੀਂ ਮਾਰ ਵੱਜਦਾ। ਮੈਨੂੰ ਲੱਗਦਾ ਕਿ ਹੁਣ ਨਿਆਣੇ ਇਸ ਜੱਗ ਨੂੰ ਵੇਖ ਕੇ ਕਹਿਣਗੇ ਵੀ ਸੋਨੇ ਦਾ ਜੱਗ ਕਿੱਥੋਂ ਆ ਗਿਆ ਜੀ। ਇਹ ਤੁਸੀਂ ਵੇਖੋ, ਜਿਹੜਾ ਅੱਜ ਦੁਨੀਆ ਦੇ ਵਿੱਚ ਦੁਨੀਆ ਭਰ ਦਾ ਸਟ੍ਰੈਸ ਵਾ, ਉਹ ਸਾਰਾ ਰਿਲੀਜ਼ ਕਰਕੇ ਜਾਂਦੇ ਆ।
ਹੂੰ ਹੂੰ
ਇੱਥੇ ਮਖੌਲ ਕਰ ਲਿਆ, ਉਹ ਕਰ ਲਿਆ, ਤੇ ਇੱਥੇ ਬਹੁਤੀਆਂ ਲੇਡੀਜ਼ ਆਉਂਦੀਆਂ ਸੀ।
ਜੀ ਜੀ
ਸਾਡੇ ਘਰ ਦੇ ਵਿੱਚ ਵੀ ਇਹ ਮੰਜਾ ਮਤਲਬ ਦਾਦਿਆਂ ਦੇ ਵੇਲੇ ਦਾ ਉਹ ਹੈਗਾ, ਤੇ ਐਡਾ ਪਾਵਾ ਵੇਖ ਲਓ, ਪਾਵਾ ਵੇਖੋ ਇਹਦਾ।
ਹੂੰ ਜੀ ਜੀ। ਕਾਫੀ ਭਾਰਾ ਹੈ ਇੱਕ।
ਇਹ ਤੁਸੀਂ ਮਤਲਬ ਇਕੱਲਾ ਬੰਦਾ ਕੀ ਤਿੰਨ ਬੰਦੇ ਚੁੱਕ ਸਕਦੇ ਹੋ। ਤੇ ਭੀੜੀ ਗਲੀ ਵਿੱਚ ਹੋ ਗਏ ਟਾਕਰੇ, ਆ ਗਿਆ ਬਾਹੋਂ ਫੜ ਕੇ, ਤੂੰ ਬਗਾਨੀ ਧੀ ਵੈਰਨੇ, ਮੇਰਾ ਕਾਲਜਾ ਧੜਕੇ।
ਹੂੰ
ਮਤਲਬ ਇਹਨੂੰ ਲਿੰਕ ਜਿਹੜਾ ਵਾ ਉਹ ਜੱਗੇ ਡਾਕੂ ਦੇ ਨਾਲ ਕੀਤਾ ਹੋਇਆ ਵਾ।
ਹੂੰ
ਸੋ
ਆ ਪਹਿਲਾਂ ਆਹ ਚੱਲਦੇ ਹੁੰਦੇ ਸੀ, ਹੁਣ ਤਾਂ ਦੂਸਰੇ ਉਹ ਵਾਕਰ ਜਿਹੇ ਵਾਕਰ ਹੋ ਗਏ ਨੇ ਆਪਣੇ।
ਨਹੀਂ, ਹੁਣ ਦੇਖੋ, ਵਾਕਰ ਨੇ ਤਾਂ ਉਹਨੂੰ ਸਪੋਰਟ ਕਰਤੀ, ਉਹਦੀ ਉਹਨੂੰ ਤਾਕਤ ਥੋੜੀ ਦੇਣੀ ਆ।
ਹੂੰ ਜੀ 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 ਜੀ।
ਇਹ ਤਾਕਤ ਵੀ ਤਾਂ ਨਾਲ ਦਿੰਦੇ ਸੀ ਨਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ, ਆਹ ਰਿਕਾਰਡ ਵੇਖੋ,
ਜਿਹਨੂੰ ਪਹਿਲਾਂ ਤਵੇ ਕਹਿੰਦੇ ਹੁੰਦੇ ਸੀਗੇ।
ਪਹਿਲਾਂ ਤਵੇ ਕਹਿੰਦੇ ਸੀ, ਮੁਹੰਮਦ ਸਦੀਕ ਹੁਣਾਂ ਦੇ ਤਵੇ ਰਿਕਾਰਡ ਉਹ ਚੱਲਦੇ ਰਹੇ ਆ।
ਹਾਂਜੀ ਹਾਂਜੀ।
ਇਹ ਦੇਖੋ, 19ਵੀਂ ਸਦੀ ਦੇ ਸਿੱਕੇ ਨੇ ਸਾਰੇ, ਤੇ ਇਹਦੇ ਵਿੱਚ 1 ਪੈਸਾ, 2 ਪੈਸੇ, 5 ਪੈਸੇ, ਇਹ ਇਸ ਤਰ੍ਹਾਂ ਪੈਸੇ ਹੁੰਦੇ ਰਹੇ।
ਜੀ। ਹੂੰ ਹੂੰ ਹੂੰ।
ਉਦੋਂ ਪੈਸਿਆਂ ਦਾ ਮਤਲਬ ਮੁੱਲ ਹੁੰਦਾ ਸੀ, ਉਹ ਪੈਸੇ ਚੱਲਦੇ ਰਹੇ। ਆ ਦੁੱਧ
ਰੜਕਦੀ ਪਈ ਹੈਗੀ ਹੈ।
ਰੜਕਦੀ ਪਈ ਆ, ਜਿਵੇਂ ਕਿ ਤੁਸੀਂ ਲਾਓ ਹਿਸਾਬ ਕਿ ਅੱਜ ਦੁੱਧ ਰਿੜਕਣ ਇਹ ਇੱਕ ਐਕਸਰਸਾਈਜ਼ ਆ।
ਹੂੰ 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 ਹੂੰ
ਦੁੱਧ ਵੀ ਰਿੜਕਿਆ ਗਿਆ, ਐਕਸਰਸਾਈਜ਼ ਵੀ ਹੋ ਗਈ, ਉਹਦਾ ਜਿੰਮ ਵੀ ਹੋ ਗਿਆ, ਉਹਦਾ ਸਾਰਾ ਕੁਝ ਹੋ ਗਿਆ, ਬੀਪੀ ਵੀ ਉਹਦਾ ਠੀਕ ਆ। ਤੇ ਜਿਹੜਾ ਮਨ ਵਾ ਨਾ, ਜਦੋਂ ਉਹ ਸਾਰਾ ਦਿਨ ਰਹਿਣਾ ਬਿਜੀ ਆ, ਸਾਰਾ ਦਿਨ ਕੋਈ ਕੰਮ ਕਰਦਾ ਰਹਿਣਾ, ਕਦੇ ਕੁਛ ਕੀਤਾ, ਕਦੇ ਕੁਛ ਕਰ ਲਿਆ, ਤੇ ਕਦੇ ਧਾਰਾਂ ਚੋ ਲਈਆਂ, ਕਦੇ ਕੁਛ, ਤੇ ਉਦੋਂ ਤੁਹਾਨੂੰ ਕੋਈ ਸਟ੍ਰੈਸ ਆਉਂਦਾ ਹੀ ਨਹੀਂ।
ਜੀ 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 ਜੀ।
ਐਕਸਰਸਾਈਜ਼ ਰੈਗੂਲਰ ਚੱਲਦੀ ਰਹਿੰਦੀ। ਹੁਣ ਆਹ ਭੜੋਲੀ ਵੇਖੋ, ਪਿੰਡਾਂ ਦੇ ਵਿੱਚ ਭੜੋਲੀ, ਆਹ ਵੇਖੋ ਚਾਰੇ ਭੜੋਲੀਆਂ ਨੇ।
ਹਾਂਜੀ।
ਇੱਕ 'ਚ ਆਟਾ ਪਾ ਲਿਆ, ਕਾਹਦਾ ਜੀ? ਕਣਕ ਦਾ ਪਾ ਲਿਆ, ਇੱਕ ਮੱਕੀ ਦਾ ਪਾ ਲਿਆ, ਮਾਵਾਂ ਦੀ ਦਾਲ ਪਾ ਲਈ, ਛੋਲਿਆਂ ਦੀ ਦਾਲ ਪਾ ਲਈ, ਸਾਰਾ ਘਰ 'ਚ ਸਮਾਨ ਹੁੰਦਾ ਸੀ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ Additional Director Communication Centre Punjab Agriculture University ਦੇ TS Riar ਸਾਹਿਬ। ਸਤਿ ਸ਼੍ਰੀ ਅਕਾਲ ਰਿਆੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਰਿਆੜ ਸਾਹਿਬ, ਜਿਸ ਤਰ੍ਹਾਂ ਇਹ ਪੇਂਡੂ ਸੱਭਿਅਤਾ ਦਾ ਅਜਾਇਬ ਘਰ ਹੈ, ਇਹ ਅਜਾਇਬ ਘਰ ਬਹੁਤ ਹੀ ਵਧੀਆ ਦੇਖਣ ਨੂੰ ਲੱਗ ਰਿਹਾ, ਦਿਖ ਰਿਹਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ, ਪੁਰਾਤਨ ਚੀਜ਼ਾਂ ਪਈਆਂ ਨੇ ਜੋ ਕਿ ਨਵੀਂ ਯੰਗ ਜਨਰੇਸ਼ਨ ਨੂੰ ਬਿਲਕੁਲ ਹੀ ਨਹੀਂ ਪਤਾ ਹੈ। ਤੇ ਇਸ ਅਜਾਇਬ ਘਰ ਦੀ ਜਿਹੜੀ ਹੈ ਉਸਾਰੀ ਕਦੋਂ ਕੀਤੀ ਗਈ ਔਰ ਇਸ ਉਸਾਰੀ ਕਿਹੜੇ ਮੰਤਵ ਨਾਲ ਲੈ ਕੇ ਕੀਤੀ ਗਈ, ਉਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋਗੇ ਜੀ।
ਸੋ ਸਭ ਤੋਂ ਪਹਿਲਾਂ ਤਾਂ charcha tv ਦਾ ਮੈਂ ਧੰਨਵਾਦੀ ਹਾਂ, ਜਿਹੜੇ ਵਿਸ਼ੇਸ਼ ਤੌਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਡੇ ਪੇਂਡੂ ਸੱਭਿਅਤਾ ਦਾ ਅਜਾਇਬ ਘਰ ਦੇ ਵਿੱਚ ਤੁਸੀਂ ਪਹੁੰਚੇ ਹੋ। ਬੜੀ ਇੱਕ ਵਧੀਆ ਤੁਸੀਂ ਗੱਲ ਕੀਤੀ ਆ ਕਿ ਇਹਦਾ ਮਕਸਦ ਕੀ ਸੀਗਾ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ MS Randhawa, ਜਿਨ੍ਹਾਂ ਦੀ ਇੱਕ ਸੋਚ ਬਹੁਤ ਉੱਚੀ ਸੋਚ ਸੀ, ਜਿਨ੍ਹਾਂ ਨੂੰ ਜਾਣਿਆ ਜਾਂਦਾ ਕਿ ਚੰਡੀਗੜ੍ਹ ਨੂੰ ਵਸਾਉਣ ਵਾਲੇ ਔਰ ਪਾਰਟੀਸ਼ਨ ਤੋਂ ਬਾਅਦ ਜ਼ਮੀਨਾਂ ਨੂੰ ਵੰਡਣ ਵਾਲੇ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਵਿਕਸਿਤ ਕਰਨ ਵਾਲੇ ਉਹ ਵਿਸ਼ੇਸ਼ ਰੰਧਾਵਾ ਸਾਹਿਬ ਸਨ।
ਜੀ ਜੀ। ਹੂੰ ਹੂੰ। ਹੂੰ ਹੂੰ ਹੂੰ। ਜੀ। ਜੀ ਜੀ।
ਉਹਨਾਂ ਦੀ ਇੱਕ ਸੋਚ ਸੀ ਕਿ ਪੇਂਡੂ ਸੱਭਿਅਤਾ ਦਾ ਅਜਾਇਬ ਘਰ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਚਾਹੀਦਾ, ਕਿਉਂਕਿ ਜਦੋਂ ਐਗਰੀਕਲਚਰ ਦਾ ਵਰਡ ਆਉਂਦਾ ਤੇ ਉਹਦੇ ਨਾਲ ਕਲਚਰ ਵੀ ਆ ਜਾਂਦਾ,
ਜੀ। ਜੀ ਜੀ ਜੀ।
ਤਾਂ ਕਿ ਜਿਹੜੇ ਸਾਡੇ ਪੇਂਡੂ ਨੌਜਵਾਨ ਜਾਂ ਪੇਂਡੂ ਬੱਚੇ ਜਾਂ ਕੋਈ ਵੀ ਜਦੋਂ ਵੀ ਇਹਨੂੰ ਵਿਜ਼ਿਟ ਕਰੇ ਤੇ ਉਹ ਇਹ ਯਾਦ ਰੱਖੇ ਕਿ 1970-71 ਦੇ ਵਿੱਚ ਚੀਜ਼ਾਂ ਕਿਹੜੀਆਂ ਹੁੰਦੀਆਂ ਸੀ ਤੇ ਉਦੋਂ ਖੇਤੀਬਾੜੀ ਕਿਵੇਂ ਹੁੰਦੀ ਸੀ।
ਹੂੰ ਹੂੰ। ਹੂੰ ਹੂੰ। ਜੀ ਜੀ।
ਉਹਨਾਂ ਨੇ ਇਹ ਸੋਚ ਨੂੰ ਮੱਦੇਨਜ਼ਰ ਰੱਖਦੇ ਹੋਏ ਅਪ੍ਰੈਲ 1971 ਦੇ ਵਿੱਚ ਇਹਦਾ ਇੱਕ ਨੀਂਹ ਪੱਥਰ ਰੱਖਿਆ।
ਜੀ। ਜੀ ਜੀ।
ਔਰ ਵਿਸ਼ੇਸ਼ ਤੌਰ ਤੇ ਇਹ ਸਾਡਾ ਜਿਹੜਾ ਕਮਿਊਨਿਟੀ ਸਾਇੰਸ ਕਾਲਜ ਹੈ, ਇਹਦੇ ਵਿੱਚ ਇੱਕ ਜਗ੍ਹਾ ਸਿਲੈਕਟ ਕੀਤੀ ਕਿ ਅਸੀਂ, ਔਰ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਛੋਟੀ ਛੋਟੀ ਇੱਟ ਦਾ ਬਣਿਆ।
ਹਾਂਜੀ, ਅਸੀਂ ਦੇਖਿਆ ਹੈ ਜੀ।
ਉਹ ਚੀਜ਼ ਵੀ ਉਹਨਾਂ ਨੇ ਇੱਥੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਘਰ ਜਿਹੜੇ ਉਹ ਕਿਸ ਤਰ੍ਹਾਂ ਬਣਦੇ ਸੀ।
ਜੀ ਜੀ।
ਔਰ ਅਪ੍ਰੈਲ 1971 ਤੋਂ ਦੇ ਵਿੱਚ ਇਹਦੀ ਉਹਨਾਂ ਨੇ ਜਦੋਂ ਰੱਖੀ ਨਿਉ ਪੱਥਰ, ਉਸ ਤੋਂ ਬਾਅਦ ਬੜੇ ਜ਼ਿਆਦੇ ਆਰਕੀਟੈਕਚਰਾਂ ਦੇ ਨਾਲ ਉਹ ਗੱਲਾਂ ਬਾਤਾਂ ਕਰਦੇ ਹੁੰਦੇ ਸੀ।
ਹਾਂਜੀ, ਅਸੀਂ ਜਿਸ ਤਰ੍ਹਾਂ ਦੇਖਿਆ ਅੰਦਰ ਪਿਕਚਰਸ ਦੇ ਵਿੱਚ ਦੇਖਿਆ, ਸਭ ਤੋਂ ਪਹਿਲਾਂ ਉਹਨਾਂ ਨੇ ਕਈ ਪੁਰਾਤਨ ਇਹੋ ਜਿਹੀਆਂ ਇਮਾਰਤਾਂ ਦੇਖੀਆਂ, ਉਹਨਾਂ ਨੂੰ ਸਟੱਡੀ ਕੀਤਾ। ਸਟੱਡੀ ਕਰਨ ਤੋਂ ਬਾਅਦ ਦੇ ਵਿੱਚ ਫਿਰ ਕੁਝ ਉਹਨਾਂ ਨੇ ਫਾਈਨਲਾਈਜ਼ ਕੀਤਾ ਤੇ ਉਸ ਤੋਂ ਬਾਅਦ ਇਹਦੀ ਉਸਾਰੀ ਦੇ ਉੱਤੇ ਕੰਮ ਮੇਰੇ ਖਿਆਲ ਸ਼ੁਰੂ ਕੀਤਾ ਉਹਨਾਂ ਨੇ।
ਹਾਂ, ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇੱਕ ਬਹੁਤ ਵਧੀਆ ਆਰਕੀਟੈਕਚਰਾਂ ਦੀ ਟੀਮ ਬਣਾਈ ਔਰ ਉਸ ਟੀਮ ਦਾ ਮਕਸਦ ਜਿਹੜਾ ਸੀ ਨਾ, ਉਹ ਇਹ ਰੱਖਿਆ ਕਿ ਤੁਸੀਂ ਵੱਖ-ਵੱਖ ਥਾਵਾਂ ਤੇ ਜਾ ਕੇ, ਈਵਨ ਮਹਾਰਾਸ਼ਟਰ ਦੇ ਵਿੱਚ ਵੀ ਉਹ ਟੀਮਾਂ ਗਈਆਂ ਤੇ ਉਹਨਾਂ ਨੇ ਉੱਥੇ ਬਹੁਤ ਜਿਹੜੇ ਪੁਰਾਣੇ ਸਭਿਅਤਾ ਦੇ ਇਹੋ ਜਿਹੇ ਮਿਊਜ਼ੀਅਮ ਸੀਗੇ, ਉਹਨਾਂ ਨੂੰ ਵਿਜ਼ਿਟ ਕੀਤਾ ਕਿ ਆਪਾਂ ਇੱਕ ਇਹੋ ਜਿਹਾ ਯੂਨੀਕ ਮਿਊਜ਼ੀਅਮ ਇੱਥੇ ਦਈਏ ਜਿਹਨੂੰ ਲੋਕ ਵੇਖ ਕੇ ਗਦਗਦ ਹੋ ਜਾਣ।
ਜੀ ਜੀ
ਤੇ ਵਾਕਈ ਅੱਜ ਜਦੋਂ ਜਿਹੜੀ ਤੁਸੀਂ ਗੱਲ ਕਰਦੇ ਸੀ, ਉਹ ਵਾਕਈ ਜਦੋਂ ਅੱਜ ਬੱਚੇ ਆਉਂਦੇ ਨੇ ਨਾ, ਉਹ ਦੇਖ ਕੇ।
ਜੀ ਜੀ